ਨੰਗਲ ਵਿਖੇ ਹਿੰਦੂ ਲੀਡਰ ਵਿਕਾਸ ਬੱਗਾ ਦੇ ਕਤਲ ਨੂੰ ਸ਼ਹਾਦਤ ਦਾ ਦਰਜਾ ਦੇਣ ਦੀ ਮੰਗ।
ਹਾਂਜੀ ਬਾਬਾ ਜੀ, ਕਿਸ ਮੁੱਦੇ ਨੂੰ ਲੈ ਕੇ ਅੱਜ?
ਜੈ ਮਾਈ, ਜੈ ਮਹਾਕਾਲ। ਮੁੱਦਾ ਅੱਜ ਜਿਹੜਾ ਮੀਟਿੰਗ ਕਰਨ ਤੇ ਪ੍ਰੈਸ ਕਰਨ ਦਾ ਇੱਕੋ ਹੀ ਹੈ ਜੀ। ਪਿਛਲੇ ਮੰਗਲਵਾਰ ਨੂੰ ਵਿਕਾਸ ਬੱਗਾ ਜੀ ਦੇ ਭੋਗ ਤੇ ਨੰਗਲ ਦੇ ਵਿੱਚ ਮੈਂ ਸਰਕਾਰ ਨੂੰ ਇੱਕ ਬੇਨਤੀ ਕੀਤੀ ਸੀ ਸ਼੍ਰੀ ਹਿੰਦੂ ਤਖਤ ਦੀ ਗੱਦੀ ਤੋਂ ਵੀ ਜੋ ਵਰਤਾਰਾ ਦੂਜੀਆਂ ਕੌਮਾਂ ਨਾਲ, ਦੂਜੇ ਭਾਈਚਾਰਿਆਂ ਨਾਲ, ਦੂਜੇ ਸਮਾਜ ਨਾਲ ਪੰਜਾਬ ਸਰਕਾਰ ਸ਼ਹਾਦਤ ਵਾਲਾ ਕਰਦੀ ਹੈ, ਉਹੀ ਵਰਤਾਰਾ ਸਾਡੇ ਛੋਟੇ ਭਰਾ ਜਿਹੜਾ ਵਿਕਾਸ ਬੱਗਾ ਸ਼ਹੀਦ ਹੋਇਆ, ਜਿਹਨੂੰ ਦਹਿਸ਼ਤਗਰਦਾਂ ਨੇ ਬੜੀ ਬੇਰਹਿਮੀ ਨਾਲ ਗੋਲੀਆਂ ਮਾਰ ਕੇ ਕਤਲ ਕੀਤਾ, ਵੀ ਉਹਦੇ ਪਰਿਵਾਰ ਨੂੰ ਸ਼ਹੀਦ ਦਾ ਜਿਹੜਾ ਦਰਜਾ ਉਹ ਦਏ ਅਤੇ ਪਰਿਵਾਰ ਨੂੰ ਇੱਕ ਕਰੋੜ ਰੁਪਈਏ ਦਾ ਚੈੱਕ ਅਤੇ ਸਰਕਾਰੀ ਨੌਕਰੀ ਜੋ ਆਮ ਸ਼ਹੀਦਾਂ ਨੂੰ ਦਿੰਦੀ ਹੈ, ਉਹ ਉਹਦਾ ਹੱਕ ਬਣਦਾ, ਉਹਨੂੰ ਦਿੱਤਾ ਜਾਏ। ਪਰ ਪੰਜਾਬ ਸਰਕਾਰ ਨੇ ਹਮੇਸ਼ਾ ਹੀ, ਜਿਹਦੀ ਮਰਜ਼ੀ ਸਰਕਾਰ ਰਹੀ ਹੈ ਪੰਜਾਬ 'ਚ, ਹਿੰਦੂਆਂ ਨਾਲ ਹਮੇਸ਼ਾ ਨੰਬਰ ਦੋ, ਦਰਜਾ ਦੋ ਦਾ ਸਲੂਕ ਕੀਤਾ। ਉਹ ਸਲੂਕ ਦੇ ਚੱਲਦਿਆਂ ਪੰਜ ਸੱਤ ਦਿਨਾਂ ਤੋਂ ਅੱਜ ਤੱਕ ਕਿਸੇ ਦੇ ਵੀ ਕੰਨ 'ਤੇ ਜੂੰ ਨਹੀਂ ਸਰਕੀ, ਉਹ ਜਿਉਂ ਦਾ ਤਿਉਂ ਜਿਹੜਾ ਫੈਸਲਾ ਲਟਕਦਾ ਆ ਰਿਹਾ। ਇਸ ਸਬੰਧ ਦੇ ਵਿੱਚ ਮੈਂ ਅਨਾਉਂਸਮੈਂਟ ਕੀਤੀ ਸੀ ਵੀ ਜੇ ਸੱਤ ਦਿਨਾਂ 'ਚ ਇਹ ਮਸਲਾ ਹੱਲ ਨਾ ਹੋਇਆ ਤਾਂ ਮੈਂ ਜਿਹੜਾ ਮਰਨ ਵਰਤ ਹੈ ਮੁੱਖ ਮੰਤਰੀ ਸਾਹਿਬ ਪੰਜਾਬ ਦੀ ਕੋਠੀ ਦੇ ਬਾਹਰ ਚੰਡੀਗੜ੍ਹ ਸ਼ੁਰੂ ਕਰੂੰਗਾ। ਕੱਲ੍ਹ ਨੂੰ ਉਹ ਸ਼ੁਰੂ ਕਰਨਾ ਹੈ। ਅੱਜ ਪ੍ਰੈਸ ਕਰਕੇ ਤੁਹਾਨੂੰ ਸਾਰੇ ਲੋਕਾਂ ਨੂੰ, ਸਾਰੇ ਭਾਈਚਾਰੇ ਨੂੰ ਜਾਣੂ ਕਰਾਤਾ। ਮੀਟਿੰਗ ਬੁਲਾਈ ਸੀ, ਜਿਹੜੇ ਸਾਥੀਆਂ ਨੂੰ ਕੱਲ੍ਹ ਨੂੰ ਇੱਥੋਂ ਲੈ ਕੇ ਚੱਲਣਾ, ਉਹ ਇਕੱਲੇ ਇਕੱਲੇ ਜ਼ਿਲ੍ਹੇ 'ਚੋਂ ਤੇਈ ਦੇ ਤੇਈ ਜ਼ਿਲ੍ਹਿਆਂ 'ਚੋਂ ਟੀਮਾਂ ਜਿਹੜੀਆਂ ਪੰਜਾਬ ਦੀਆਂ, ਉਹ ਸਾਰੀਆਂ ਕੱਲ੍ਹ ਸ਼ਿਰਕਤ ਕਰਨਗੀਆਂ। ਹਰੇਕ ਬੰਦਿਆਂ ਦੀ ਡਿਊਟੀ ਲਾ ਦਿੱਤੀ ਗਈ ਹੈ। ਆਪੋ ਆਪਣੀਆਂ ਗੱਡੀਆਂ ਲੈ ਕੇ, ਕਾਫਲਾ ਲੈ ਕੇ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਇਕੱਠੇ ਹੋਣਗੇ, ਜਿੱਥੋਂ ਮੈਂ ਮਰਨ ਵਰਤ ਸਟਾਰਟ ਕਰੂੰਗਾ।